ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ ਰਾਜਾ ਵੜਿੰਗ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ, ਕੋ ਹਾਰਨ ਤੋਂ ਬਾਅਦ ਦੇਂਗਾ ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, ਰਾਜਾ ਵੜਿੰਗ ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ। ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ, ਤੇਰੀ ਬੇਇੱਜ਼ਤੀ ਬਹੁਤ ਹੋਣੀ ਆ। ਜਿਹੜੀ ਅੱਜ ਬੜਾ ਡਾਮਾਡਾਲ ਕਰਦਾ ਨਾ, ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਮੁੱਦੇ ਮੂੰਹ ਡਿੱਗੇਗਾ। ਧੰਨਵਾਦ। ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ ਰਾਜਾ ਵੜਿੰਗ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ, ਕੋ ਹਾਰਨ ਤੋਂ ਬਾਅਦ ਦੇਂਗਾ ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, ਰਾਜਾ ਵੜਿੰਗ ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ।
ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ ਰਾਜਾ ਵੜਿੰਗ, ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ। ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾਡਾਲ ਕਰਦਾ ਨਾ। ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਮੁੱਦੇ ਮੂੰਹ ਡਿੱਗੇਗਾ। ਧੰਨਵਾਦ।
Subscribe to One India channel and never miss an update.